ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਰਸ਼ਨ ਦੀਦਾਰ ਕਰ ਰਹੇ ਹਾਂ ਗੁਰਦੁਆਰਾ ਸ਼੍ਰੀ Kartarpur Sahib Pakistan ਤੋਂ। ਉਸ ਦੇ ਨਾਲ ਹੀ ਜਿਵੇਂ ਕਿ ਮਜ਼ਾਰ ਸਾਹਿਬ ਦੇ ਦਰਸ਼ਨ ਕਰਨ ਤੋਂ ਉਪਰੰਤ ਔਰ ਅਸੀਂ ਉਸ ਖੂਹ ਦੇ ਦਰਸ਼ਨ ਕਰਨ ਜਾ ਰਹੇ ਹਾਂ ਕਿ ਜਿੱਥੇ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਜੋ ਕਿ ਖੇਤਾਂ ਨੂੰ ਪਾਣੀ ਲਗਾਉਣ ਵੇਲੇ ਜੋ ਇੱਕ ਇਤਿਹਾਸਿਕ ਖੂਹ। ਦਰਸ਼ਨ ਦੀਦਾਰ ਕਰਨ ਉਪਰੰਤ ਜਿਸ ਤਰ੍ਹਾਂ ਕਿ ਇਤਿਹਾਸਕ ਖੂਹ ਦੇ ਦਰਸ਼ਨ ਕਰ ਰਹੇ ਹਾਂ ਕਿ ਜਿਸ ਤਰ੍ਹਾਂ ਕਿ ਇੱਥੇ ਉਹ ਇਤਿਹਾਸਕ ਖੂਹ ਹੈਗਾ ਕਿ ਜਿਸ 'ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਖੇਤੀ ਕਰਨ ਦੌਰਾਨ ਖਾਸ ਦਰਸ਼ਨ ਦੀਦਾਰ ਕਰ ਰਹੇ ਹਾਂ ਕਿ ਗੁਰੂ ਨਾਨਕ ਸਾਹਿਬ ਜੀ ਦਾ ਇਤਿਹਾਸਕ ਖੂਹ ਜੋ ਕਿ ਇਹ ਜ਼ਮੀਨ ਦੇ ਜਿਸ ਤਰ੍ਹਾਂ ਕਿ ਆਪਣੀ ਖੇਤੀ ਕਰਨ ਉਪਰੰਤ ਜੋ ਕਿ ਇੱਥੇ ਪਾਣੀ ਦੀ ਜੋ ਜਿਸ ਤਰ੍ਹਾਂ ਕਿ ਸੇਵਾ, ਜਿਸ ਤਰ੍ਹਾਂ ਕਿ ਜੋ ਖੇਤਾਂ ਨੂੰ ਪਾਣੀ ਲਗਾਇਆ ਜਾਂਦਾ ਸੀਗਾ। ਤੇ ਇੱਥੇ ਇੱਕ ਗੋਲਾ ਵੀ ਇੱਕ ਦਿ- ਦਿਖਦਾ ਹੈ ਕਿ ਜਿਹੜਾ ਜੋ ਭਾਰਤ ਤੇ ਹਿੰਦੁਸਤਾਨ ਦੀ ਜੰਗ ਦੌਰਾਨ ਇੱਥੇ ਇੱਕ ਰੱਖਿਆ ਹੋਇਆ ਨਿਸ਼ਾਨ ਹੈ। ਤੇ ਉਸ ਦੇ ਨਾਲ ਹੀ ਜਿਸ ਤਰ੍ਹਾਂ ਕਿ ਵਾਲਾ ਖੂਹ ਇਸ ਟਾਈਮ ਹੈ ਕਿ ਇੱਥੇ ਇੱਕ ਮੋਟਰ ਲਗਾਈ ਗਈ ਹੈ ਕਿ ਜਿਹਦੇ ਨਾਲ ਪਾਣੀ ਜੋ ਹੈ ਕਿ ਜਲ ਜਿਹੜਾ ਕਿ ਸੰਗਤਾਂ ਨੂੰ ਫਿਰ ਦਿੱਤਾ ਜਾਂਦਾ ਹੈ।